ਸਤਿ ਸ੍ਰੀ ਅਕਾਲ ਪੰਜਾਬੀਓ, ਅਸੀਂ ਅੱਜ ਪਿੰਡ ਲਹਾਰਾ ਹੜ੍ਹ ਪੀੜਤ ਵੀਰ ਆਏ ਵੀ ਇੱਥੇ ਸੇਵਾ ਲੈ ਕੇ ਆਏ ਆ ਜੋ ਸਾਦਾ ਬਣਦਾ, ਪਰ ਆਣ ਕੇ ਵੇਖਿਆ ਇਹ ਵੀਰ ਦੀ ਹਾਲਤ ਬਹੁਤ ਮਾੜੀ ਆ ਜੀ। ਤੇ ਆਹ ਵੇਖੋ, ਪਾਣੀ ਨੇ, ਹੜ੍ਹ ਨੇ ਬਹੁਤ ਕਹਿਰ ਕਮਾਇਆ, ਜਿਸ ਤਰ੍ਹਾਂ ਵੀ ਆਮ ਹੋਇਆ ਤੇ ਇਹ ਵੀ ਐਨ ਐਨਾ ਪਾਣੀ ਸੀ ਤੇ ਹੁਣ ਵੀ ਪਾਣੀ 'ਚ ਲੰਘ ਕੇ ਆਏ ਅਸੀਂ ਜੀ। ਇਹ ਬਹੁਤ ਗਰੀਬ ਪਰਿਵਾਰ ਆ, ਕਈ ਦਿਨਾਂ ਤੋਂ ਹੀ ਰਾਸ਼ਨ ਵੀ ਹੈ ਨਹੀਂ, ਕੋਈ ਸੇਵਾ ਲੈ ਕੇ ਇੱਧਰ ਵੀ ਨਹੀਂ ਆਇਆ। ਆਹ ਵੇਖੋ ਕੀ ਬਣਿਆ ਜੀ, ਆ ਸਾਰਾ ਹਾਲਤ ਇਹਨਾਂ ਦਾ ਜੋ ਹੀ ਆ ਤੁਸੀਂ ਵੇਖ ਸਕਦੇ ਆ ਜੀ। ਆਹ ਸਾਰਾ ਪਾਣੀ ਨੇ ਤਬਾਹ ਕੀਤਾ ਜੀ। ਆਹ ਵੇਖੋ, ਆਹ ਸਾਰਾ, ਆਹ ਵੇ ਇੱਧਰ ਵੀ ਦਿਖਾ ਦੇ ਦਿਖਾ ਦੇ। ਇਹ ਹੜ੍ਹ ਨੇ ਬਹੁਤ ਬੁਰੀ ਹਾਲਤ ਕੀਤੀ ਆ। ਇਹ ਵੀਰ ਕਮਾਉਣ ਜੋਗਾ ਨਹੀਂ, ਬਹੁਤ ਗਰੀਬ, ਕਮਾਉਣ ਜੋਗਾ ਨਹੀਂ, ਕਿਉਂਕਿ ਇਹਦੇ ਘਰ ਵਾਲੀ ਦੀ ਵੀ ਡੈਥ ਹੋ ਚੁੱਕੀ, ਇਹਦਾ ਐਕਸੀਡੈਂਟ ਹੋਇਆ ਸੀ, ਲੱਤ ਕਿਸੇ ਕੰਮ ਦੀ ਨਹੀਂ ਗਈ, ਇਹ ਰੇਹੜੀ ਤੇ ਵੀਲ ਚੇਅਰ ਦਾ ਆ। ਨੌਜਵਾਨ ਮੁੰਡਾ ਵੀ ਬਿਮਾਰ ਰਹਿੰਦਾ ਜੀ। ਇਹ ਕਿਸੇ ਦੇ ਥਾਂ 'ਤੇ ਰਹਿੰਦੇ, ਖੇਤਾਂ 'ਚੋਂ ਵੀ, ਜਿੱਥੇ ਆਵੇ ਸੱਪ ਖਪੌੜੀ ਕਿਸੇ ਵਕਤ ਵੀ ਕਈ ਵਾਰੀ ਆਏ ਆ ਜੀ, ਮਹਾਂ ਹੀ ਉਹ ਪਰਮਾਤਮਾ ਬਚਾਉਂਦਾ ਰਿਹਾ। ਤੇ ਰਾਸ਼ਨ ਵੀ ਇਹਨਾਂ ਦੇ ਘਰ ਹੈ ਨਹੀਂ, ਤੇ ਲੀੜੇ ਕੱਪੜੇ ਵੀ ਖਰਾਬ ਹੋ ਸਕੇ, ਸਭ ਕੁਝ ਤਬਾਹ ਹੋ ਚੁੱਕਾ। ਇਸ ਪਰਿਵਾਰ ਨੂੰ ਤੁਹਾਡੀ ਸਹਾਇਤਾ ਦੀ ਲੋੜ ਆ, ਇਹ ਕਮਾਉਣ ਵਾਲਾ ਹੈ ਨਹੀਂਗਾ। ਲੱਤ ਵੀ ਮੇਰਾ ਖਿਆਲ ਡਾਕਟਰ ਕਹਿੰਦੇ ਕੱਟਣੀ ਪੈਣੀ ਆ ਜੀ। ਆ ਵੇਖੋ ਜੀ, ਇਸ ਕਰਕੇ ਤੁਹਾਡੀ ਸਹਾਇਤਾ ਦੀ ਲੋੜ ਆ। ਕੁਝ ਵੀ ਨਹੀਂ ਇਹਨਾਂ ਦੇ ਘਰ, ਵੇਖੋ ਖਾਲੀ ਆ ਜੀ। ਆ ਲੀੜੇ ਕੱਪੜੇ ਗਲੇ ਸੜੇ ਪਏ ਆ, ਮੁਸ਼ਕ ਮਾਰਦਾ ਆ ਜੀ। ਤੁਸੀਂ ਦਾਨੀ ਸੱਜਣ ਕੁਛ ਵੀ ਦੇ ਸਕਦੇ ਇੱਥੇ ਲਹਾਰਾ ਪਿੰਡ ਚ ਦਾਨੀ ਸੱਜਣਾ, ਕਿਉਂਕਿ ਇਹਨਾਂ ਦੇ ਕਮਾਉਣ ਵਾਲਾ ਫੇਰ ਵੀ ਦੱਸਿਆ ਕੋਈ ਨਹੀਂਗਾ, ਬਸ ਦੋਵੇਂ ਜੀ ਆ, ਕੋਈ ਰਿਸ਼ਤੇਦਾਰ ਵੀ ਕੋਈ ਨਹੀਂ ਪੁੱਛਦਾ ਕਿਸੇ ਦਾ, ਅਜੇ ਤੱਕ ਇਹਦਾ ਫੋਨ ਨਹੀਂ ਆਇਆ। ਤੇ ਇਹਨਾਂ ਨੂੰ ਲੀੜੇ ਕੱਪੜੇ ਦੀ ਵੀ ਜ਼ਰੂਰਤ ਆ, ਗੱਦਿਆਂ ਦੀ ਵੀ ਜ਼ਰੂਰਤ ਆ। ਤੇ ਆਹ ਵੇਖੋ ਸਭ ਕੁਝ ਖਰਾਬ ਹੋ ਚੁੱਕਾ, ਰਾਸ਼ਨ ਦੀ ਵੀ ਜ਼ਰੂਰਤ ਆ। ਇਸ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਕਿਸੇ ਦੇ ਖੱਤੇ ਦੀ ਬੈਠੇ ਆ। ਤੁਸੀਂ ਨੰਬਰ ਦਿੱਤਾ ਦੇ ਦਿਓ ਆਪਦਾ ਵੀ, ਜਿਹੜਾ ਜ਼ੋਰ ਨਾਲ ਪਤਾ ਲੱਗ ਜੇ।
ਤਿਹੱਤਰ ਜ਼ੀਰੋ ਚੁਹੱਤਰ ਇਕਹੱਤਰ ਅੱਠ ਸੌ ਬਾਨਵੇਂ, ਤਿਹੱਤਰ ਜ਼ੀਰੋ ਚੁਹੱਤਰ ਇਕਹੱਤਰ ਅੱਠ ਸੌ ਬਾਨਵੇਂ।
ਨਾਂ ਕੀ ਆ ਜੀ?
ਸਿਮਰਨਜੀਤ ਸਿੰਘ।
ਸਿਮਰਨਜੀਤ ਸਿੰਘ, ਇਹ ਨੰਬਰ ਨਾਲ ਸੰਪਰਕ ਕਰੋ। ਸਹੀ ਗੱਲ, ਇਹਨੂੰ ਕੁਝ ਵੀ ਮਦਦ ਦੀ ਲੋੜ ਆ ਜੀ। ਹਰੇਕ ਹਰੇਕ ਕੋਈ ਵੀ ਹੈ ਨਹੀਂ, ਅਸੀਂ ਆਣ ਕੇ ਵੇਖਿਆ ਜੀ। ਹਰੇਕ ਮਦਦ ਦੀ ਲੋੜ ਆ, ਲੀੜਾ ਕੱਪੜਾ, ਬਿਸਤਰਾ, ਹੈ ਰਾਸ਼ਨ ਕੋਈ ਵੀ ਪਹੁੰਚਾਓ ਇਹਦੀ, ਇਹਨਾਂ ਦੋ ਪਿਓ ਪੁੱਤਾਂ ਦੀ ਮਦਦ ਕੀਤੀ ਜਾਵੇ। ਤੇ ਨੰਬਰ ਚੁਰਾਨਵੇਂ ਛੇ ਸਤਵੰਜਾ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਆ। ਆਓ ਕਿ ਆਪਣੇ ਪੰਜਾਬੀ ਵੇਖੋ, ਐ ਜੇ ਭੀੜ ਪਈ ਆ ਤੇ ਬਹੁਤ ਦਾਨੀ ਸੱਜਣ ਵੀ ਬਹੁਤ ਨਿਕਲ ਗਿਆ। ਤੇ ਦਾਨੀ ਸੱਜਣਾਂ ਦੀ ਇੱਥੇ ਡੀਕ ਆ ਜੀ, ਤੇ ਜਰੂਰ ਸੰਪਰਕ ਕੀਤਾ ਜਾਵੇ ਚੁਰਾਨਵੇਂ ਛੇ ਸਤਵੰਜਾ ਛਿਆਸੀ ਸੱਤ ਉਨਾਸੀ ਇਹ ਵੀਰ ਦੇ ਨੰਬਰ ਤੇ ਵੀ, ਤੇ ਜਰੂਰ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਦੱਸੋ ਜੀ ਵੀਰ ਜੀ।
ਆਪਣਾ ਐਕਸੀਡੈਂਟ ਹੋਇਆ ਸੀ ਸਾਲ ਡੇਢ ਸਾਲ ਪਹਿਲਾਂ ਜੀ, ਤੇ ਬੱਸ ਥੱਲੇ ਲੱਤ ਆ ਗਈ ਸੀ ਤੇ ਲੱਤ ਟੁੱਟ ਗਈ ਹੈਗੀ ਆ, ਤੇ ਪੈਰ ਤੇ ਸਰਜਰੀ ਹੋਈ ਸੀ, ਹੱਡੀਆਂ ਹੁੱਡੀਆਂ ਬਾਹਰ ਆ ਗਈਆਂ ਸੀ। ਤੇ ਉਸ ਤੋਂ ਬਾਅਦ ਦੋ ਕੁ ਮਹੀਨਿਆਂ ਬਾਅਦ ਘਰ ਵਾਲੀ ਦੀ ਡੈਥ ਹੋ ਗਈ ਸੀ। ਤੇ ਹੁਣ ਕੰਮ ਕੁਮ ਕਰ ਨਹੀਂ ਸਕਦੇ, ਇੰਨਾ ਤੁਰ ਨਹੀਂ ਸਕਦੇ, ਤੇ ਡਾਕਟਰਾਂ ਨੇ ਤਾਂ ਕਿਹਾ ਸੀ ਲੱਤ ਵੱਢਣੀ ਪੈਣੀ ਹੈ, ਤੇ ਫਿਰ ਵੀ ਪਤਾ ਨਹੀਂ ਡਾਕਟਰਾਂ ਨੇ ਨਾਲ ਸੈੱਟ ਕਰ ਦਿੱਤੀ ਹੈ, ਪਰ ਥੱਲੜਾ ਹਿੱਸਾ ਜਿਹੜਾ ਲੱਤ ਦਾ ਡੈੱਡ ਹੋਇਆ ਆ ਤੇ ਨਾੜਾਂ ਨੂੜਾਂ ਚੱਲਦੀਆਂ ਨੇ, ਇੰਨਾ ਚੱਲ ਨਹੀਂ ਸਕਦੇ, ਕੰਮ ਕਾਰ ਹੈ ਨਹੀਂ, ਤੇ ਮੁੰਡਾ ਵੀ ਬਿਮਾਰ ਬਮੂਰ ਰਹਿੰਦਾ, ਤੇ ਸਾਡੇ ਕੋਲ ਕਮਾਈ ਦਾ ਕੋਈ ਸਾਧਨ ਹੈ ਨਹੀਂ।
ਕੰਮ ਕਰ ਰਹੇ ਨੇ।
ਇੱਥੇ ਖੱਤਿਆਂ 'ਚ ਰਹਿੰਦੇ ਹਾਂ, ਲੁਹਾਰਾਂ ਦੇ ਸਾਹਮਣੇ ਕੱਚਾ ਰਸਤਾ ਹੈਗਾ ਤੇ ਉੱਥੇ ਰਹਿੰਦੇ ਹਾਂ। ਹੜ੍ਹ ਆਇਆ ਸੀ, ਸਾਡਾ ਸਾਰਾ ਸਮਾਨ ਸਮੂਨ ਰੁੜ ਗਿਆ ਹੈਗਾ ਤੇ ਸਾਰਾ ਕੁਝ ਬਰਬਾਦ ਹੋ ਗਿਆ, ਤੇ ਨਾ ਰਾਸ਼ਨ ਪਾਣੀ ਇੱਧਰ ਕੋਈ, ਨਾ ਸੰਸਥਾ ਵਾਲੇ ਆਉਂਦੇ ਆ, ਨਾ ਕੋਈ ਮਦਦ ਵਾਲੇ ਆਉਂਦੇ ਸਾਡੇ ਵਾਲੇ ਪਾਸੇ, ਤੇ ਅਸੀਂ ਇੱਦਾਂ ਹੀ ਭੁੱਖੇ ਭਾਣੇ ਗੁਜ਼ਾਰਾ ਕਰਦੇ ਪਏ ਹਾਂ। ਤੇ ਕੋਈ ਕੋਈ ਬਸ ਇੱਧਰ ਕੋਈ ਨਹੀਂ ਆਉਂਦਾ ਸਾਡੇ ਵਾਲੇ ਪਾਸੇ।
ਕੋਈ ਨਹੀਂ, ਅਸੀਂ ਬੈਠੇ ਆ ਜੀ।
ਸਾਰਾ ਹੀ ਸਮਾਨ ਸਾਡਾ ਖਰਾਬ ਖਰੂਬ ਹੋਇਆ ਆ, ਤੇ ਸਾਡੀ ਹੈਲਪ ਕੀਤੀ ਜਾਵੇ। ਤੁਸੀਂ ਦਾਨੀ ਸੱਜਣ ਬਹੁਤ ਵੱਡੇ ਵੱਡੇ ਹੈਗੇ ਹੋ, ਤੇ ਸਾਡੀ ਮਦਦ ਜਿੰਨੀ ਵੀ ਹੋ ਸਕੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ।
ਜਰੂਰ ਮਦਦ ਕੀਤੀ ਜਾਵੇ, ਇਹਨਾਂ ਨੰਬਰਾਂ ਤੇ ਸੰਪਰਕ ਕਰੋ, ਆਓ ਇਹਨਾਂ ਦੀ ਮਦਦ ਕਰੀਏ ਜੀ।